इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮਾਨਯੋਗ ਡੀਜੀਪੀ ਪੰਜਾਬ ਤੇ ਦਿਸ਼ਾ ਨਿਰਦੇਸ਼ ਇਹ ਜੁਰਮ ਦੇ ਖਿਲਾਫ ਬਹੁਤ ਸ਼ਕਤੀ ਦੀ ਕਾਰਵਾਈ ਦੇ ਜਿਹੜੇ ਦਿਸ਼ਾ ਨਿਰਦੇਸ਼ ਹਨ ਦਿੱਤੇ ਗਏ ਹਨ ਇਹਦੇ ਵਿੱਚ ਮੈਂ ਇੱਕ ਪਬਲਿਕ ਨੂੰ ਅਪੀਲ ਵੀ ਕਰਨਾ ਚਾਹੁੰਦਾ ਉਹ ਜੋ ਵੀ ਤੁਹਾਡੇ ਕੋਲ ਲਾਇਸੈਂਸੀ ਅਸਲਾ ਹੈਗਾ ਹੈ ਲਾਇਸੈਂਸੀ ਅਸਲਾ ਉਹ ਤੁਹਾਡੀ ਆਪਣੀ ਸੇਫਟੀ ਦੇ ਲਈ ਤੁਹਾਨੂੰ ਦਿੱਤਾ ਗਿਆ ਹੈਗਾ ਕਿਸੇ ਵੀ ਬੰਦੇ ਵੱਲੋਂ ਜਿਹੜਾ ਲਾਇਸੈਂਸੀ ਅਸਲਾ ਹੈ ਉਹਦਾ ਸ਼ੋਸ਼ਣ ਨਾ ਕੀਤਾ ਜਾਵੇ ਕਿਸੇ ਵੀ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਉਹਦੀ ਪੋਸਟ ਜਾਂ ਕਿਸੇ ਵੀ ਤਰੀਕੇ ਦੀ ਐਦਾਂ ਦੀ ਉਹਦੀ ਐਡਵਰਟਾਈਜ਼ਮੈਂਟ ਜਿਹੜੀ ਨਾ ਕੀਤੀ ਜਾਵੇ ਇਹਦੇ ਨਾਲ ਸਾਡੇ ਯੂਥ ਤੇ ਬਾਕੀ ਲੋਕਾਂ ਤੇ ਬਹੁਤ ਮਾੜਾ ਪ੍ਰਭਾਵ ਜਾਂਦਾ ਹੈ ਤੇ ਜਿਹੜੇ ਆਪਣੇ ਸਮਾਜ ਹੈ ਉਹਦਾ ਵੀ ਮਾਹੌਲ ਖਰਾਬ ਹੁੰਦਾ ਹੈ ਮੇਰੀ ਸਾਰਿਆਂ ਨੂੰ اپੀਲ ਹੈ ਕਿ ਜਿਹੜਾ ਆਪਣਾ ਜਿਹੜਾ ਲਾਇਸੈਂਸੀ ਅਸਲਾ ਹੈਗਾ ਉਹਨੂੰ ਸਿਰਫ ਆਪਣੀ ਸੇਫਟੀ ਲਈ ਵਰਤਣ ਤੇ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਫੰਕਸ਼ਨ ਤੇ ਆਪਣਾ ਲਾਇਸੈਂਸੀ ਅਸਲਾ ਲਿਜਾ ਕੇ ਜਿਹੜਾ ਸੈਲੀਬ੍ਰੇਟਰੀ ਫਾਇਰਿੰਗ ਹੈ ਜਾਂ ਇਸ ਤਰੀਕੇ ਦੀ ਕੋਈ ਵੀ ਘਟਨਾ ਹੁੰਦੀ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਵੀ ਕੀਤੀ ਜਾਊਗੀ ਇਸ ਤੋਂ ਇਲਾਵਾ ਜੋ ਵੀ ਸੋਸ਼ਲ ਮੀਡੀਆ ਤੇ ਹੋਰ ਤਰੀਕੇ ਨਾਲ ਜਿਹੜਾ ਇਨੂੰ ਪਬਲਿਸੀਸ ਕਰਦਾ ਹੈਗਾ ਜਾਂ ਕੋਈ ਵੀ ਬੰਦਾ ਜਿਹੜਾ ਇਹਨੂੰ ਗਲਤ ਤਰੀਕੇ ਨਾਲ ਯੂਜ਼ ਕਰਦਾ ਹੈ ਉਹਨਾਂ ਤੇ ਲੋੜਿੰਦੀ ਕਾਰਵਾਈ ਕਰਦੇ ਹੋਏ ਕਾਨੂੰਨੀ ਕਾਰਵਾਈ ਵੱਖਰੀ ਹੋਏਗੀ ਤੇ ਜਿਹੜਾ ਅਸਲਨ ਲਾਇਸੈਂਸ ਕੈਨਸਲ ਕਰਨ ਦੀ ਕਾਰਵਾਈ ਹੈ ਉਹਨੂੰ ਵੀ ਅਸੀਂ ਕਰਾਵਾਂਗੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਪ੍ਰਸ਼ਾਸਨ ਦਾ ਅਮਨ ਸ਼ਾਂਤੀ ਬਣਾਉਣ ਤੇ ਰੱਖਣ ਦੀ ਪੂਰਾ ਸਾਥ ਦੇਣ